ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ, ਕਿਉਂਕਿ ਸ੍ਰਿਸ਼ਟੀ ਕਰਤਾ ਸ਼ਿਵ ਭੋਲੇ ਦਾ ਅੱਜ ਬਹੁਤ ਹੀ ਇੱਕ ਖਾਸ ਦਿਨ ਹੈ, ਬਹੁਤ ਖਾਸ ਦਿਹਾੜਾ ਹੈ, ਜਿਸ ਦੇ ਲਈ ਮਹਾਸ਼ਿਵਰਾਤਰੀ ਮਨਾਈ ਜਾਂਦੀ ਹੈ। ਜਿਸ ਨੇ ਸ੍ਰਿਸ਼ਟੀ ਰਚੀ, ਉਸ ਦਾ ਅੱਜ ਦੇ ਦਿਨ ਹੋਇਆ ਸੀ ਵਿਆਹ ਮਾਤਾ ਪਾਰਵਤੀ ਨਾਲ, ਤੇ ਬਹੁਤ ਸਾਰੀਆਂ ਗੱਲਾਂ ਜੁੜੀਆਂ ਹੋਈਆਂ ਨੇ ਇਸ ਦੇ ਨਾਲ। ਸਾਰਾ ਵਿਚਾਰ ਵਟਾਂਦਰਾ ਕਰਨ ਲਈ ਮੇਰੇ ਨਾਲ ਜੁੜੇ ਨੇ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਉਹਨਾਂ ਨਾਲ ਕਰਾਂਗੇ ਗੱਲਬਾਤ। ਸੰਜੀਵ ਸ਼ਰਮਾ ਜੀ, ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ, ਤੁਹਾਡੇ ਪਰਿਵਾਰ ਨੂੰ ਵੀ ਸ਼ਿਵਰਾਤਰੀ ਦੀਆਂ।
ਧੰਨਵਾਦ ਸੋਢੀ ਸਾਹਿਬ ਬਹੁਤ ਬਹੁਤ, ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ, ਮੇਰੇ ਅੰਗੀ ਸਾਖੀਆਂ ਵੱਲੋਂ, aone punjabi tv channel ਦੀ ਪੂਰੀ ਟੀਮ ਅਤੇ ਜਿੰਨੇ ਵੀ ਸਾਡੇ ਰੱਬ ਵਰਗੇ ਸਰੋਤੇ ਇਸ ਚੈਨਲ ਨੂੰ ਦੇਖ ਰਹੇ ਆ, ਸੁਣ ਰਹੇ ਆ ਜਾਂ ਜੁੜੇ ਹੋਏ ਆ ਉਹਨਾਂ ਨੂੰ ਲੱਖ ਲੱਖ ਕਰੋੜਾਂ ਕਰੋੜਾਂ ਸ਼ਿਵਰਾਤਰੀ ਦੀਆਂ ਜੀ ਜਿਹੜੀਆਂ ਵਧਾਈਆਂ।
ਜੀ, ਧੰਨਵਾਦ ਤੁਹਾਨੂੰ ਜੀ ਮੇਰੇ ਵੱਲੋਂ, ਸਾਰਿਆਂ ਵੱਲੋਂ।
ਹਾਂ ਬਿਲਕੁਲ ਸੋਢੀ ਸਾਹਿਬ।
ਸ਼ਰਮਾ ਜੀ, ਕੀ ਖਾਸ ਹੈ? ਦੇਖੋ ਅੱਜ ਬਹੁਤ ਜ਼ਿਆਦਾ ਰੌਣਕਾਂ ਲੱਗੀਆਂ ਹੋਈਆਂ ਦਿਖ ਰਹੀਆਂ ਨੇ ਪੂਰੇ ਦੇਸ਼ ਭਰ ਦੇ ਵਿੱਚ।
ਬਿਲਕੁਲ ਬਿਲਕੁਲ ਸੋਢੀ ਸਾਹਿਬ, ਅੱਜ ਇੱਕ ਬਹੁਤ ਵੱਡਾ ਦਿਨ ਆ ਜਿਹਨੂੰ ਕਹਿ ਦਿੰਦੇ ਆ, ਜਾਂ ਜਿਹੜੀ ਪਿੱਛੇ ਵਾਲੀ ਰਾਤ ਨਿਕਲ ਕੇ ਗਈ ਹੈ, ਉਹ ਕਹਿ ਦਿੰਦੇ ਆ ਵੀ ਇੱਕ ਬਹੁਤ ਵੱਡੀ ਖਾਸ ਜਿਹਾ ਰਾਤ ਸੀ ਸਾਡੇ ਵਾਸਤੇ ਜੀ।
ਜੀ, ਜੀ।
ਕਿਉਂਕਿ ਸ਼ਿਵਰਾਤਰੀ ਮਨਾਈ ਜਾਂਦੀ ਹੈ ਸ਼ਿਵ ਜੀ ਦੇ ਵਿਆਹ ਦੇ ਨਾਲ ਸੰਬੰਧਿਤ, ਇਹ ਇਤਿਹਾਸ ਹੈ ਜੀ।
ਜੀ।
ਲੇਕਿਨ ਜੇ ਆਪਾਂ ਸੋਚੀਏ, ਸ਼ਿਵ ਜੀ ਨੂੰ ਬਾਬਾ ਆਦਮ ਵੀ ਕਿਹਾ ਜਾਂਦਾ ਹੈ ਜੀ, ਮਾਂ ਪਾਰਵਤੀ ਨੂੰ ਮਾਂ ਹਵਾ ਵੀ ਕਿਹਾ ਜਾਂਦਾ ਹੈ ਜੀ।
ਜੀ, ਜੀ।
ਕਹਿਣ ਦਾ ਮਤਲਬ ਇਹ ਹੈ ਵੀ ਪੂਰੀ ਜਿਵੇਂ ਤੁਸੀਂ ਸ੍ਰਿਸ਼ਟੀ ਦੀ ਗੱਲ ਕਰੀ ਹੈ ਜਾਂ ਪੂਰੀ ਦੁਨੀਆ ਦੀ ਗੱਲ ਕਰੀ ਹੈ, ਸ਼ਿਵ ਜੀ ਤੋਂ ਬਾਅਦ ਹੀ ਇਤਿਹਾਸ ਸਾਡੇ ਜਿਹੜੇ ਸਾਹਮਣੇ ਆਉਣਗੇ, ਸ਼ਿਵ ਜੀ ਤੋਂ ਪਹਿਲਾਂ ਇਤਿਹਾਸ ਸਾਨੂੰ ਦਿਖਦਾ ਨਹੀਂ। ਇਸ ਕਰਕੇ ਜੋ ਮੇਰੀ ਸੋਚ ਹੈ, ਦੇਖੋ ਇਸ ਚੈਨਲ ਤੇ ਕਿਸੇ ਵੀ ਧਾਰਮਿਕ ਵਿਸ਼ੇ ਤੇ ਗੱਲ ਕਰਨੀ ਹੋਵੇ ਤਾਂ ਉੱਤੇ ਮਾਫੀ ਜ਼ਰੂਰ ਮੰਗੂੰਗਾ, ਕਿਉਂਕਿ ਕੋਈ ਸ਼ਬਦ ਗਲਤ ਬੋਲਿਆ ਜਾਵੇ ਜਾਂ ਉਹ ਉਸ ਚੀਜ਼ ਦੇ ਨਾਲ ਉਸ ਚੀਜ਼ ਨੂੰ ਕਿਤੇ ਅਲੱਗ ਤਰੀਕੇ ਦੇ ਨਾਲ ਤੁਹਾਨੂੰ ਲੱਗਿਆ ਵੀ ਐਡ ਕੀਤਾ ਗਿਆ ਹੋਵੇ ਤਾਂ ਉਸ ਦੇ ਵਿਸ਼ੇ ਵਜੋਂ ਮੈਂ, ਉਸ ਸਿਲਸਿਲੇ ਵਜੋਂ ਮੈਂ ਮਾਫੀ ਮੰਗੂੰਗਾ ਜੀ।
ਜੀ ਜੀ, ਕਿਉਂਕਿ ਜੀ ਮੈਂ ਦੱਸ ਦੇਣਾ ਚਾਹੁੰਦਾ ਆਪਣੇ ਦਰਸ਼ਕਾਂ ਨੂੰ ਵੀ ਤੇ ਤੁਹਾਨੂੰ ਵੀ ਕਿ ਅਸੀਂ ਕੋਈ ਬ੍ਰਹਮ ਗਿਆਨੀ ਨਹੀਂ ਹੈਗੇ। ਜੋ ਅਸੀਂ ਇਤਿਹਾਸ, ਜੋ ਇਤਿਹਾਸਕਾਰ ਲਿਖ ਕੇ ਗਏ ਨੇ, ਜੋ ਅਸੀਂ ਪੜ੍ਹਦੇ ਹਾਂ, ਉਹੀ ਅਸੀਂ ਦਰਸ਼ਕਾਂ ਨੂੰ ਜਾਣੂ ਕਰਾਉਂਦੇ ਹਾਂ। ਇਹਦੇ ਵਿੱਚ ਮਾਫੀ ਮੰਗਣੇ ਸ਼ਰਮਾ ਜੀ ਕੋਈ ਗੱਲ ਨਹੀਂ ਹੈ। ਅਸੀਂ ਤਾਂ ਦੇਖੋ ਆਪਣਾ ਇੱਕ ਥੋੜ੍ਹਾ ਜਿਹਾ, ਜੋ ਅੱਜ ਲੋਕ ਖੁਸ਼ ਨੇ ਤਾਂ ਅਸੀਂ ਵੀ ਉਹਨਾਂ ਦੀ ਖੁਸ਼ੀ ਵਿੱਚ ਥੋੜ੍ਹਾ ਜਿਹਾ ਹਿੱਸਾ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਆਪਣੇ ਚੈਨਲ ਵੱਲੋਂ, ਮੇਰੇ ਨਾਲ ਤੁਸੀਂ ਵੀ।
ਬਿਲਕੁਲ ਬਿਲਕੁਲ ਸੋਢੀ ਸਾਹਿਬ, ਦੇਖੋ ਸਾਡਾ ਕੋਈ ਕਿਸੇ ਦਾ ਦਿਲ ਦੁਖਾਉਣ ਦਾ ਜਾਂ ਕਿਸੇ ਧਰਮ ਦੇ ਪ੍ਰਤੀ ਵਿਰੁੱਧ ਬੋਲਣ ਦਾ ਸਾਡੀ ਕੋਈ ਮਨਸ਼ਾ ਨਹੀਂ। ਅਗਰ ਅਸੀਂ ਕੋਈ ਗੱਲ ਕਹੂੰਗੇ ਵੀ ਤਾਂ ਉਹ ਇੱਕ ਸੱਚਾਈ ਦੇ ਰੂਪ 'ਚ ਹੋਊਗੀ ਜਾਂ ਸਾਡੇ ਦਿਲ ਦੀ ਭਾਵਨਾ ਹੋਊਗੀ ਜੀ। ਲੇਕਿਨ ਭਾਵਨਾ ਅਲੱਗ-ਅਲੱਗ ਹੁੰਦੀ ਹੈ, ਸੋਚ ਅਲੱਗ-ਅਲੱਗ ਹੁੰਦੀ ਹੈ, ਕੋਈ ਕਿਸੇ ਤਰੀਕੇ ਨਾਲ ਸੋਚਦਾ, ਕੋਈ ਉਸ ਕਿਸੇ ਤਰੀਕੇ ਨਾਲ ਸੋਚਦਾ। ਇਸ ਕਰਕੇ ਮੈਂ ਜਿਹੜੀ ਮਾਫੀ ਦੀ ਗੱਲ ਕਰਦਾ ਸੀ ਜੀ।
ਚਲੋ ਸਹੀ ਹੈ ਜੀ।
ਹਾਂ, ਬਾਕੀ ਗੱਲ ਰਹੀ ਸੋਢੀ ਸਾਹਿਬ, ਦੇਖੋ ਸ਼ਿਵ ਜੀ ਦਾ ਜਦੋਂ ਵਿਆਹ ਹੋਇਆ, ਮੋਟੀ ਮੋਟੀ ਜਿਹੜੀ ਜਾਣਕਾਰੀ ਹੈ ਦਰਸ਼ਕਾਂ ਰਾਹੀਂ ਜਿਹੜੀ ਮੈਂ ਸਾਂਝੀ ਕਰੂੰਗਾ ਵੀ ਸ਼ਿਵ ਜੀ ਦਾ ਵਿਆਹ ਹੋਇਆ ਦੇਖੋ ਪਾਰਵਤੀ ਜੀ ਦੇ ਨਾਲ ਜੀ।
ਜੀ ਜੀ।
ਵਿਆਹ ਤੋਂ ਪਹਿਲਾਂ ਉਹਨਾਂ ਦੇ ਪਿਤਾ ਜੀ, ਪਾਰਵਤੀ ਦੇ ਪਿਤਾ ਜੀ ਨਹੀਂ ਮਨਜ਼ੂਰ ਸੀਗਾ ਉਹਨਾਂ ਨੂੰ ਵੀ ਪਾਰਵਤੀ ਦਾ ਵਿਆਹ ਹੋਵੇ। ਚਲੋ ਸਟੋਰੀ ਬਹੁਤ ਲੰਬੀ ਚੌੜੀ ਜਾਂ ਜਿਹਨੂੰ ਡੂੰਘਾਈ ਤੱਕ ਕਹੋਗੇ ਬਹੁਤ ਜਾ ਸਕਦੇ ਆ, ਲੇਕਿਨ ਜੋ ਮੋਟੀ ਮੋਟੀ ਹੈ ਜੀ।
ਜੀ ਜੀ।
ਦੇਖੋ, ਕਿਉਂਕਿ ਜਿਹੜਾ ਸ਼ਿਵ ਜੀ ਦਾ ਰੂਪ ਹੈ, ਉਹ ਸ਼ਿਵ ਜੀ ਦਾ ਇੱਕ ਰੂਪ ਨਹੀਂ ਜੀ ਹੈ ਅਨੇਕਾਂ ਰੂਪ ਹੈ ਸ਼ਿਵ ਜੀ ਦੇ।
ਜੀ, ਜੀ, ਜੀ ਜੀ ਜੀ।
ਜੇ ਤੁਸੀਂ ਉਹਨਾਂ ਨੂੰ ਕਹੋਗੇ ਗੁੱਸੇ ਵਾਲਾ, ਤਾਂ ਜਿਹੜਾ ਉਹਨਾਂ ਦਾ ਤਾਂਡਵ ਆ ਉਹ ਕੋਈ ਮਤਲਬ ਜੇ ਉਸ ਟਾਈਮ ਦਾ ਕੋਈ ਦੇਖਦਾ ਸੀਗਾ ਜਾਂ ਦੇਖ ਲਵੇ ਉਸ ਤਾਂਡਵ ਨੂੰ, ਤਾਂ ਕਿਤੇ ਨਾ ਕਿਤੇ ਜਿਹਨੂੰ ਕਹਿੰਦਾ ਬ੍ਰਹਮੰਡ ਹਿੱਲ ਜਾਂਦਾ, ਪੂਰਾ ਆਪਣਾ ਸਾਡਾ ਸੰਸਾਰ ਹਿੱਲ ਜਾਂਦਾ ਤਾ ਜੀ।
ਜੀ ਜੀ ਜੀ।
ਭੋਲੇ ਇੰਨੇ ਆ, ਸ਼ਿਵ ਭੋਲੇ ਵੀ ਕਹਿੰਦੇ ਆ, ਭੋਲੇ ਇੰਨੇ ਆ ਵੀ ਆਪਣੇ ਜਿਹੜੇ ਚਾਹਵਾਨ ਹੁੰਦੇ ਸੀ ਜਾਂ ਉਹਨਾਂ ਦੀ ਪੂਜਾ ਕਰਦੇ ਸੀ, ਉਹਨਾਂ ਨੂੰ ਬਿਨ ਸੋਚੇ ਸਮਝੇ ਵਰਦਾਨ ਵੀ ਦੇ ਦਿੰਦੇ ਤੇ।
ਸਹੀ ਗੱਲ।
ਦੇਖੋ, ਇਦਾਂ ਦੇ ਵਰਦਾਨ ਦੇ ਕੇ ਫਸੇ, ਉਹਨਾਂ ਦੀ ਵੀ ਗੱਲ ਵੀ ਦੱਸੂਗਾ। ਮੈਂ ਤਾਂ ਕਈ ਵਾਰ ਮਜ਼ਾਕ ਦੇ ਵਿੱਚ ਸੋਚਦਾ ਹੁੰਦਾ, ਕਿਉਂਕਿ ਮੈਂ ਸ਼ਿਵ ਆਰਾਧਨਾ ਜਾਂ ਕਿਸੇ ਵੀ ਧਰਮ ਦੇ ਪ੍ਰਤੀ ਮੈਂ ਬਹੁਤ ਹੀ ਡੂੰਘਾਈ ਨਾਲ ਸੁਣਦਾ ਹੁੰਦਾ, ਡੇਲੀ ਦੀ ਮੇਰੀ ਆਦਤ ਹੈ ਜੀ।
ਸਹੀ ਗੱਲ।
ਮੈਂ ਤਾਂ ਕਈ ਵਾਰ ਸੋਚਦਾ ਹੁੰਦਾ ਵੀ ਭੋਲੇ ਭੰਡਾਰੀ ਇਹੋ ਜਿਹੇ ਤੇ ਵੀ ਆਪੇ ਵਰਦਾਨ ਦਿੱਤਾ, ਆਪੇ ਫਸ ਗਏ।
ਸਹੀ ਹੈ।
ਉਹ ਤੇ ਵੀ ਗੱਲ ਕਰੂੰਗੇ। ਲੇਕਿਨ ਸ਼ਿਵ ਜੀ ਦਾ ਵਿਆਹ ਹੁੰਦਾ ਕਿਉਂਕਿ ਉਹ ਇੱਕ ਜੰਗਲਾਂ ਦੇ ਵਿੱਚ ਰਹਿੰਦੇ ਆ ਜਾਂ ਭੂਤ ਪ੍ਰੇਤਾਂ ਚੰਡੇਲਾਂ ਦਾ ਵਾਸਾ, ਮਸਾਣਾਂ ਦੇ ਵਿੱਚ ਰਹਿਣਾ, ਕਿਤੇ ਨਾ ਕਿਤੇ ਪਾਰਵਤੀ ਜੀ ਦੇ ਪਿਤਾ ਨੂੰ ਉਹ ਚੀਜ਼ ਸਵੀਕਾਰ ਨਹੀਂ ਸੀ।
ਜੀ।
ਕਿਸੇ ਨਾ ਕਿਸੇ ਤਰੀਕੇ ਚਲੋ ਜਿਹੜੀ ਪਿੱਛੇ ਰਾਤ ਨਿਕਲ ਕੇ ਗਈ ਹੈ, ਉਸ ਰਾਤ ਨੂੰ ਵਿਆਹ ਸੰਪੰਨ ਹੁੰਦਾ ਜੀ ਉਹਨਾਂ ਦਾ।
ਜੀ।
ਵਿਆਹ ਦੇ ਵਿੱਚ ਬਰਾਤੀ ਭੂਤ ਪ੍ਰੇਤ ਚੰਡੇਲਾਂ ਕਿਤੇ ਨਾ ਕਿਤੇ ਆਪਣੇ ਆਪਣੇ ਹਿਸਾਬ ਨਾਲ ਆ ਰਹੇ ਆ ਜੀ।
ਜੀ।
ਵਿਆਹ ਹੋ ਜਾਂਦਾ ਹੈ ਜੀ। ਵਿਆਹ ਤੋਂ ਬਾਅਦ ਅਗਲੀ ਗ੍ਰਸਤੀ ਚੱਲਦੀ ਹੈ, ਗਣੇਸ਼ ਜੀ ਦਾ ਆਉਣਾ, ਕਾਰਤਿਕੇ ਦਾ ਆਉਣਾ, ਨੰਦੀ ਜੀ ਦਾ ਨਾਲ ਰਹਿਣਾ, ਨਾਰਦ ਮੁਨੀ ਜੀ ਦਾ ਨਾਲ ਰਹਿਣਾ, ਕਿਤੇ ਨਾ ਕਿਤੇ ਫਿਰ ਉਹ ਚੀਜ਼ਾਂ ਜੁੜ ਜਾਂਦੀਆਂ ਜੀ।
ਜੀ ਜੀ।
ਦੇਖੋ, ਉਹਨਾਂ ਨੇ ਕੋਈ ਵੀ ਦੇਵੀ ਦੇਵਤਾ ਜਾਂ ਗੁਰੂ, ਇਹਨਾਂ ਨੇ ਜ਼ਮੀਨ ਜਾਇਦਾਦਾਂ ਨਹੀਂ ਜੀ ਬਣਾਈਆਂ ਇਹਨਾਂ ਨੇ ਸੰਪਤੀਆਂ ਨਹੀਂ ਬਣਾਈਆਂ, ਇਹਨਾਂ ਨੇ ਕੋਠੀ ਮਹਿਲ ਖੜੇ ਨਹੀਂ ਕਰਕੇ ਗਏ।
ਜੀ।
ਜਿਵੇਂ ਹੁਣ ਅਸੀਂ ਮਰਦੇ ਹਾਂ, ਸਾਡੇ ਅੱਗੇ ਬੱਚੇ ਆ, ਉਹਨਾਂ ਦੇ ਬੱਚੇ ਆ, ਪਰੰਪਰਾ ਚੱਲਦੀ ਰਹਿੰਦੀ ਹੈ, ਘਰ ਕਬਜ਼ੇ ਬਣੇ ਰਹਿੰਦੇ ਆ ਜੀ। ਉਹਨਾਂ ਦਾ ਕੁਝ ਨਹੀਂ ਸੀ ਹੈ ਇਦਾਂ।
ਜੀ।
ਉਹਨਾਂ ਇੱਕ ਜੰਗਲਾਂ ਦੇ ਵਿੱਚ ਵਾਸ ਸੀਗਾ, ਉਹੀ ਉਹਨਾਂ ਦਾ ਰਾਜ ਮਹਿਲ ਸੀਗਾ, ਉਦਾਂ ਦੇ ਉਹਨਾਂ ਦੇ ਜਿਹੜੇ ਵਾਸੇ ਸੀਗੇ।
ਜੀ।
ਲੇਕਿਨ ਇੱਕ ਚੀਜ਼ ਮੈਂ ਇਸ ਦੇ ਵਿੱਚ ਐਡ ਕਰੂੰਗਾ ਵੀ ਬਹੁਤ ਦੁੱਖ ਲੱਗਦਾ ਹੈ, ਬਹੁਤ ਦੁੱਖ ਲੱਗਦਾ ਹੈ ਜਦੋਂ ਸ਼ਿਵ ਜੀ ਨੂੰ ਇੱਕ ਨਸ਼ੇ ਦੇ ਨਾਲ ਜੋੜਿਆ ਜਾਂਦਾ ਹੈ।
ਜੀ, ਬਹੁਤ, ਹਾਂ, ਸਹੀ ਸਹੀ ਗੱਲ, ਸਹੀ ਕਹਿ ਰਹੇ ਹੋ ਤੁਸੀਂ।
ਨਸ਼ੇ ਦੇ ਨਾਲ ਜੋੜਿਆ ਜਾਂਦਾ ਹੈ। ਦੇਖੋ, ਅੱਜ ਦੇ ਦਿਨ ਮੰਦਰਾਂ ਦੇ ਵਿੱਚ ਭੰਗ ਘੋਟ ਕੇ ਪਿਲਾਈ ਜਾਂਦੀ ਹੈ, ਜਾਂ ਕੋਈ ਪਕੌੜੇ ਖਾਂਦਾ, ਕੋਈ ਸਿਗਰਟਾਂ ਚ ਪੀਂਦਾ, ਕੋਈ ਚਿਲਮਾਂ ਚ ਪੀਂਦਾ, ਕੋਈ ਕੁਛ ਪੀਂਦਾ। ਭੰਗ ਦਾ ਜਿਹੜਾ ਕਿਤੇ ਨਾ ਕਿਤੇ ਉਹ ਜਿਹਨੂੰ ਕਹਿ ਦਿੰਦੇ ਉਹ ਨਸ਼ਾ ਵੀ ਨਹੀਂ ਕਹਿ ਸਕਦੇ, ਉਹ ਇੱਕ ਸਰੂਰ ਹੁੰਦਾ ਹੈ ਜੀ, ਜਾਂ ਇੱਕ ਆਪਣੀ ਬਿਰਤੀ ਹੈ ਜਿਹੜੀ ਕਿਤੇ ਨਾ ਕਿਤੇ ਇੱਕ ਟਿਕਾਣੇ ਤੇ ਲਾ ਦਿੰਦਾ ਜੀ। ਉਹਦੇ ਉਸ ਦੇ ਵਿਸ਼ੇ ਤੇ ਵੀ ਮੈਂ ਗੱਲ ਕਰੂੰਗਾ।
ਜ਼ਰੂਰ।
ਲੇਕਿਨ ਅਫਸੋਸ ਇਹ ਹੁੰਦਾ ਸੋਢੀ ਸਾਹਿਬ, ਠੀਕ ਹੈ ਅਸੀਂ ਮੰਨਦੇ ਹਾਂ ਸ਼ਿਵ ਜੀ ਨੇ ਭੰਗ ਪੀਤੀ ਹੋਣੀ ਹੈ ਜੀ, ਮੈਂ ਨਹੀਂ ਦੇਖਿਆ, ਮੈਂ ਨਹੀਂ ਕਿਤੇ ਲਿਖਿਆ ਵਾ ਦੇਖਿਆ ਵੀ ਸ਼ਿਵ ਜੀ ਨੇ ਭੰਗ ਪੀਤੀ।
ਜੀ।
ਚਲੋ ਠੀਕ ਹੈ, ਉਹ ਜੰਗਲਾਂ 'ਚ ਰਹਿੰਦੇ ਸੀਗੇ, ਹੋ ਸਕਦਾ ਕਿਸੇ ਤਰੀਕੇ ਉਹ ਭੰਗ ਦਾ ਸੇਵਨ ਕਰਦੇ ਹੋਣ। ਭੰਗ ਦਾ ਸੇਵਨ ਮਤਲਬ ਕੋਈ ਪਕਵਾਨ ਬਣਾ ਕੇ ਖਾਂਦੇ ਹੋਣ, ਕੋਈ ਲੱਸੀ ਦਹੀਂ ਬਣਾ ਕੇ ਖਾਂਦੇ ਹੋਣ, ਕੁਝ ਮਤਲਬ ਇਦਾਂ ਦੇ ਰੂਪ 'ਚ ਲੈਂਦੇ ਹੋਣ। ਲੇਕਿਨ ਲੋਕ ਕੀ ਜੋੜਦੇ ਆ ਜੀ, ਜਿਹੜੇ ਜ਼ਿਆਦਾਤਰ ਉਹਨਾਂ ਦੇ ਭਗਤ ਆ, ਕੀ ਜੋੜਦੇ ਆ ਜੀ?
ਜੀ ਜੀ
ਵੀ ਸੂਟੇ ਪੀਂਦਾ ਸੀਗਾ ਸ਼ਿਵ ਜੀ, ਮਲ ਕੇ ਸੂਟਾ ਪੀਂਦਾ ਸੀਗਾ ਸ਼ਿਵ ਜੀ, ਚਿਲਮਾ ਪੀਂਦਾ ਸੀਗਾ। ਦੇਖੋ, ਮੈਂ ਅੱਜ ਚੈਨਲ ਤੇ ਮੈਨੂੰ ਕਹਿਣ ਦਾ ਮੌਕਾ ਮਿਲ ਰਿਹਾ, ਬੜਾ ਦੁੱਖ ਹੁੰਦਾ ਸੋਢੀ ਸਾਹਿਬ, ਜਦੋਂ ਸ਼ਿਵ ਜੀ ਦੇ ਸਿਰ ਦੇ ਉੱਤੇ ਕੇਸ, ਮੁੱਖ ਤੇ ਦਾੜਾ ਤੇ ਹੱਥ ਦੇ ਵਿੱਚ ਚਿਲਮ ਲਾਈ ਹੋਈ ਮੈਂ ਫੋਟੋਆਂ ਛਪੀਆਂ ਵੀਆਂ ਦੇਖੀਆਂ ਜੀ।
ਜੀ।
ਕੌਣ ਨਹੀਂ ਬੋਲਦਾ ਉਹਦੇ ਤੇ ਜੀ? ਕਿਉਂ ਨਹੀਂ ਬੋਲਦੇ ਜੀ ਉਸ ਤੇ ਵੀ ਸ਼ਿਵ ਜੀ ਨੇ ਇੱਕ ਕੇਸ ਰੱਖ ਕੇ, ਦਾੜੀ ਰੱਖ ਕੇ ਇੱਕ ਚਿਲਮ ਪੀ ਰਿਹਾ, ਇੱਕ ਤਮਾਕੂ ਦਾ ਸੇਵਨ ਕਰ ਰਿਹਾ। ਸ਼ਿਵ ਜੀ ਕਦੇ ਦੇਖਿਆ ਕਿਸੇ ਨੇ ਚਿਲਮ ਪੀਂਦਾ? ਅੱਜ ਮੈਂ ਚੈਨਲ ਤੇ ਦਾਅਵੇ ਨਾਲ ਕਹਿ ਸਕਦਾ, ਅਗਰ ਕਿਸੇ ਦੇ ਇਤਿਹਾਸ ਦੇ ਵਿੱਚ ਲਿਖਿਆ ਹੋਇਆ ਵੀ ਸ਼ਿਵ ਜੀ।
ਜੀ, ਤੁਸੀਂ ਬੜੀ ਵਧੀਆ, ਬੜੀ ਵਧੀਆ ਗੱਲ ਕੀਤੀ ਹੈ। ਮੇਰੇ ਜ਼ਿਹਨ 'ਚ ਵੀ ਆ ਗਿਆ, ਸ਼ਿਵਜੀ ਮਹਾਰਾਜ ਤੇ ਜ਼ਹਿਰ ਵੀ ਪੀ ਲਿਆ ਸੀ, ਜਿਸ ਤੋਂ ਬਾਅਦ ਨੀਲਕੰਠ ਦਾ ਨਾਮ ਸਾਹਮਣੇ ਆਇਆ ਸੀ ਸਿਰਫ ਦੇਵਤਿਆਂ ਨੂੰ ਬਚਾਉਣ ਲਈ। ਉਹ ਲੋਕਾਂ ਨੂੰ ਗੱਲਾਂ ਯਾਦ ਨਹੀਂ ਆਉਂਦੀਆਂ, ਉਹਦਾ ਇਤਿਹਾਸ ਦੇ ਵਿੱਚ ਕੋਈ ਉਹਦਾ ਲੋਕ ਇਤਿਹਾਸ ਤੇ ਗੱਲ ਨਹੀਂ ਕਰਦੇ ਫੇਸਬੁੱਕਾਂ ਤੇ।
ਹਾਂ, ਦੇਖੋ, ਅਸੀਂ ਇਹ ਨਹੀਂ ਨਕਾਰਦੇ ਵੀ ਸ਼ਿਵ ਜੀ ਦਾ ਭੰਗ ਦਾ ਸੇਵਨ ਨਹੀਂ ਸੀ ਕਰਦੇ, ਬਿਲਕੁਲ ਜੰਗਲਾਂ 'ਚ ਰਹਿੰਦੇ ਸੀਗੇ, ਕਿਸੇ ਰੂਪ 'ਚ ਖਾਂਦੇ ਪੀਂਦੇ ਹੋਣਗੇ, ਸਾਨੂੰ ਨਹੀਂ ਜੀ ਪਤਾ, ਲੇਕਿਨ ਇੰਨਾ ਕੁ ਜ਼ਰੂਰ ਪਤਾ ਵੀ ਸ਼ਿਵ ਜੀ ਚਿਲਮਾਂ ਭਰ ਕੇ ਨਹੀਂ ਸੀ ਪੀਂਦੇ, ਸ਼ਿਵ ਜੀ ਸੂਟਾ ਬਣਾ ਬਣਾ ਕੇ ਨਹੀਂ ਸੀ ਪੀਂਦੇ।
ਜੀ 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 ਸਹੀ ਜੀ।
ਦੇਖੋ, ਲੋਕਾਂ ਨੇ ਅੱਜ ਸਾਡੇ ਜਿਹੜੇ ਹਿੰਦੂ ਸੰਗਠਨ ਦੇ ਅਸੀਂ ਗੱਲ ਕਰ ਰਹੇ, ਕਿੰਨੇ ਕੁ ਲੋਕ ਬੋਲਦੇ ਆ, ਸਰਕਾਰ ਤੇ ਸਿਕਿਉਰਟੀਆਂ ਲਈ ਫਿਰਦੇ ਆ, ਕਦੇ ਕੋਈ ਬੋਲਿਆ ਵੀ ਸ਼ਿਵ ਜੀ ਦੀ ਫੋਟੋ ਤੇ ਕੇਸ ਰੱਖੇ ਹੋਏ ਆ, ਦਾੜੀ ਰੱਖੀ ਹੋਈ ਆ, ਹਰ ਸ਼ਿਵ ਜੀ ਦੇ ਹੱਥ ਦੇ ਵਿੱਚ ਚਿਲਮ ਹੈ? ਕਿਸੇ ਨੇ ਫੋਟੋ ਬੈਨ ਕਰਾਉਣ ਦੀ ਕੋਸ਼ਿਸ਼ ਕੀਤੀ ਆ? ਜਾਂ ਫਿਰ ਜਿੰਨੇ ਧਰਮ ਆਪਣੇ ਹਿੰਦੂ ਧਰਮ ਦੇ ਵਿੱਚ ਜਿੰਨੇ ਵੀ ਦੇਵੀ ਦੇਵਤੇ ਆਉਂਦੇ ਆ, ਕਿਸੇ ਦੇ ਰੈਪਰ ਬਣਦੇ ਆ, ਕਿਸੇ ਦੇ ਬੈਗ ਬਣਦੇ ਆ, ਕੋਈ ਸਿਗਰਟਾਂ ਦਾ ਨਾਮ ਰੱਖਿਆ ਜਾਂਦਾ, ਬੀੜੀ ਦਾ ਨਾਮ ਰੱਖਿਆ ਜਾਂਦਾ। ਇੱਕ ਗਣੇਸ਼ ਬੀੜੀ ਹੈ, ਗਣੇਸ਼ ਬੀੜੀ ਨੂੰ ਕੈਂਸਲ ਕਿਉਂ ਨਹੀਂ ਕਰਾਇਆ ਗਿਆ ਉਹਦੇ ਨਾਮ ਨੂੰ? ਦੇਖੋ, ਗਣੇਸ਼ ਨਾਮ ਰੱਖਿਆ ਹੋਇਆ ਤੁਸੀਂ ਤਮਾਕੂ ਦਾ, ਉਹਦੇ ਉੱਤੇ ਗਣੇਸ਼ ਜੀ ਦੀ ਫੋਟੋ ਹੈ, ਫਿਰ ਉਹ ਤਮਾਕੂ ਵਾਲੀਆਂ ਫੋਟੋਆਂ ਕਿੱਥੇ ਜਾਂਦੀਆਂ, ਕਿੱਥੇ ਹੱਥ ਲੱਗਦੇ ਆ? ਫਿਰ ਜਿਹੜੀਆਂ ਆਮ ਰੈਪਰਾਂ ਦੇ ਉੱਤੇ ਫੋਟੋਆਂ ਛਪਦੀਆਂ ਧਾਰਮਿਕ ਸਥਾਨਾਂ ਦੀਆਂ, ਸਾਡਿਆਂ ਦੀਆਂ, ਸਾਡੀ ਦੇਵੀ ਦੇਵਤਿਆਂ ਦੀਆਂ, ਗੁਰੂਆਂ, ਸੌਰੀ, ਗੁਰੂਆਂ ਦੇ ਤਾਂ ਕੋਈ ਛਾਪਣ ਨਹੀਂ ਦਿੰਦਾ, ਦੇਖੋ ਕਿ ਵਿਵਾਦ ਹੋ ਜਾਂਦਾ। ਜ਼ਿਆਦਾਤਰ ਅਸੀਂ ਦੇਵੀ ਦੇਵਤਿਆਂ ਦੇ ਦੇਖਦੇ ਹਾਂ, ਫਿਰ ਉਹ ਕਿਤੇ ਗੰਦੇ ਨਾਲਿਆਂ 'ਚ ਕਿਤੇ ਨਾ ਕਿਤੇ ਉਹ ਏਦਾਂ ਵੇਸਟ ਸਾਨੂੰ ਦਿਖਦੀ ਆ। ਦੇਖੋ, ਕਦੇ ਕੋਈ ਸੰਗਠਨ ਬੋਲਿਆ ਜੀ ਵੀ ਇਹਨਾਂ ਚੀਜ਼ਾਂ ਤੇ ਬੈਨ ਹੋਣਾ ਚਾਹੀਦਾ? ਕਦੇ ਕੋਈ ਸੰਗਠਨ ਬੋਲਿਆ ਵੀ ਹਾਂ ਤੁਸੀਂ ਸ਼ਿਵ ਜੀ ਨੂੰ ਗਲਤ ਲੋਕਾਂ ਦੇ ਵਿੱਚ ਉਸ ਦਾ ਪ੍ਰਚਾਰ ਕਿਉਂ ਕਰ ਰਹੇ ਆ? ਕੋਈ ਨਹੀਂ ਜੀ ਬੋਲਦਾ, ਸਿਰਫ ਇੱਕ ਆਪਣੇ ਆਪਣੇ ਮੁੱਦਿਆਂ ਦੇ ਪਿੱਛੇ ਲੋਕ ਤੁਰੇ ਰਹਿੰਦੇ। ਦੁੱਖ ਤਾਂ ਇਹ ਵੀ ਲੱਗਦਾ ਜੀ ਨਾਲ।
ਦੇਖੋ, ਜੋ ਜੋ ਮੈਨੂੰ ਜਾਣਕਾਰੀ ਪ੍ਰਾਪਤ ਹੋਈ ਹੈ ਵੀ ਅੱਜ ਦੇ ਦਿਨ ਸ਼ਿਵਜੀ ਯਾਨੀ ਕਿ ਸ਼ਿਵਲਿੰਗ ਵਿੱਚ ਵਾਸ ਕਰਦੇ ਨੇ ਔਰ ਉਹਨਾਂ ਦੇ ਵੱਲੋਂ ਆਪਣੀ ਝੋਲੀ ਖੋਲ ਦਿੱਤੀ ਜਾਂਦੀ ਹੈ। ਝੋਲੀ ਖੋਲ੍ਹਣ ਦਾ ਮਤਲਬ ਕਿ ਜਿੰਨੇ ਵੀ ਜੀਵ ਜੰਤੂ ਜਿਹੜੇ ਕਿ ਹੈ ਨਾ, ਮੱਖੀਆਂ ਮੱਛਰ, ਸਾਰਿਆਂ ਨੂੰ ਆਜ਼ਾਦ ਕਰ ਦਿੱਤਾ ਜਾਂਦਾ ਹੈ ਸ਼ਿਵਜੀ ਭੋਲੇ ਵੱਲੋਂ। ਮੰਨਦੇ ਹੋ?
ਦੇਖੋ ਸੋਢੀ ਸਾਹਿਬ, ਇੱਕੋ ਜੋ ਤੁਸੀਂ ਵੀ ਕਿਹਾ ਵੀ ਸ੍ਰਿਸ਼ਟੀ ਦੇ ਜਿਹਨੂੰ ਕਹਿੰਦੇ ਆ ਬਣਾਉਣ ਵਾਲੇ, ਸ੍ਰਿਸ਼ਟੀ ਨੂੰ ਚਲਾਉਣ ਵਾਲੇ, ਸਾਡੀ ਜੋ ਕਰਤਾ ਧਰਤਾ ਸੀ, ਉਹਨਾਂ ਤੋਂ ਹੀ ਕਿਤੇ ਨਾ ਕਿਤੇ ਜਿਹੜੀ ਸਾਨੂੰ ਸਿੱਖਿਆ ਮਿਲਦੀ ਹੈ, ਜਾਂ ਸਾਨੂੰ ਸਭ ਤੋਂ ਪਹਿਲਾਂ ਉਹੀ ਪਤਾ ਚੱਲਦਾ ਵੀ ਉੱਥੋਂ ਤੋਂ ਹੀ ਜਿਹੜਾ ਸਾਡੀ ਸਟਾਰਟਿੰਗ ਚੱਲਦੀ ਆ ਰਹੀ ਹੈ ਜੀ।
ਜੀ।
ਦੇਖੋ, ਗੰਗਾ ਦਾ ਵੀ ਬਹੁਤ ਵੱਡਾ ਇਤਿਹਾਸ ਹੈ। ਸ਼ਿਵ ਜੀ ਦਾ ਜਿਹੜਾ ਇਤਿਹਾਸ ਜੇ ਅਗਰ ਫੋਲਿਆ ਜਾਵੇ ਤਾਂ ਬਹੁਤ ਵੱਡਾ ਹੋ ਜਾਂਦਾ, ਘੱਟ ਟਾਈਮ ਦੇ ਵਿੱਚ ਉਹ ਜਿਹੜਾ ਸਾਨੂੰ ਕਿਤੇ ਨਾ ਕਿਤੇ ਦੱਸਣਾ ਬਹੁਤ ਮੁਸ਼ਕਲ ਹੋ ਜਾਂਦਾ। ਸ਼ਿਵ ਜੀ ਨੇ ਜਟਾਂ ਦੇ ਵਿੱਚ ਗੰਗਾ ਰੱਖੀ ਸੀਗੀ।
ਹਾਂਜੀ ਹਾਂਜੀ ਹਾਂਜੀ।
ਉਹਦਾ ਫਿਰ ਜਦੋਂ ਤਰੀਕੇ ਦੇ ਨਾਲ, ਸਿਸਟਮ ਦੇ ਨਾਲ ਕਿਸੇ ਭਗਤ ਨੇ ਆਪਣਾ ਉਸ ਚੀਜ਼ ਨੂੰ, ਪ੍ਰਕਿਰਿਆ ਨੂੰ ਕਰਨਾ ਚਾਹਿਆ, ਉਹ ਗੰਗਾ ਫਿਰ ਧਰਤੀ ਤੇ ਲਿਆਂਦੀ, ਉਹਦਾ ਵੀ ਬਹੁਤ ਵੱਡਾ ਇਤਿਹਾਸ ਹੈ ਜੀ। ਲੇਕਿਨ ਅਗਰ ਅਸੀਂ ਜੇ ਸ਼ਿਵ ਜੀ ਦੀ ਗੱਲ ਕਰੀਏ ਜੀ, ਸ਼ਿਵ ਜੀ ਦੇ ਨਾਲ ਜੇ ਮਾਂ ਪਾਰਵਤੀ ਦੀ ਗੱਲ ਕਰੀਏ, ਹਿੰਦੂ ਧਰਮ ਚ ਆ ਕੇ ਅਸੀਂ ਨੌ ਰੂਪ ਮੰਨਦੇ ਹਾਂ ਜੀ। ਮਾਂ ਪਾਰਵਤੀ ਦੇ ਜਿਹੜੇ ਹੈ ਉਹ ਨੌ ਰੂਪ ਮੰਨਦੇ ਆ ਜੀ।
ਜੀ।
ਨੌ ਰੂਪਾਂ 'ਚ ਮੰਨਿਆ ਜਾਂਦਾ ਹੈ। ਕੋਈ ਸਕੰਦ ਮਾਤਾ, ਕੋਈ ਕਾਤਿਆਨੀ ਹੈ, ਕੋਈ ਕਾਲ ਰਾਤਰੀ ਹੈ, ਕੋਈ ਸ਼ੁਭ ਰਾਤਰੀ ਹੈ, ਸੌਰੀ ਆਪਣੀ ਸ਼ੈਲਪੁੱਤਰੀ ਹੈ। ਮਤਲਬ ਇਹ ਐਦਾਂ ਦੇ ਜਿਹੜੇ ਨੌ ਜਿਹੜੇ ਰੂਪ ਹੈ ਕਿਤੇ ਨਾ ਕਿਤੇ ਦਿੱਤੇ ਜਾਂਦੇ ਆ ਮਾਂ ਨੂੰ।
ਜੀ।
ਲੇਕਿਨ ਉਹਦਾ ਕਾਰਨ ਕਿਵੇਂ, ਉਹ ਨੌ ਰੂਪ ਬਣੇ ਕਿਵੇਂ, ਉਸ ਤੇ ਥੋੜੀ ਜਿਹੀ ਮੈਂ ਗੱਲ ਕਰੂੰਗਾ ਜੀ।
ਜ਼ਰੂਰ।
ਦੇਖੋ, ਪਾਰਵਤੀ ਜੀ ਦੇ ਪਿਤਾ ਜੀ ਨੇ ਜੱਗ ਰੱਖਿਆ ਜੀ।
ਜੀ।
ਉਹ ਟਾਈਮਾਂ ਦੇ ਵਿੱਚ ਰਾਜੇ ਮਹਾਰਾਜੇ ਜੱਗ ਕਰਦੇ ਹੁੰਦੇ ਸੀਗੇ।
ਜੀ।
ਜੱਗ ਕੀਤਾ, ਸ਼ਿਵ ਜੀ ਦੇ ਨਾਲ ਸ਼ੁਰੂ ਤੋਂ ਹੀ ਵਿਰੋਧ ਰਿਹਾ ਅੰਦਰ, ਤੇ ਸ਼ਿਵ ਜੀ ਨੂੰ ਅਪਣਾਇਆ ਨਹੀਂ ਸੀ ਉਹਨਾਂ ਦੇ ਪਾਰਵਤੀ ਜੀ ਦੇ ਪਿਤਾ ਨੇ ਜੀ।
ਕਿਉਂਕਿ ਸ਼ਿਵ ਜੀ ਭਗਵਾਨ ਬਹੁਤ ਹੀ ਸਿੱਧੇ ਸਾਦੇ ਰਹਿੰਦੇ ਸੀ, ਉਹਨਾਂ ਦਾ ਪਹਿਰਾਵਾ ਬਹੁਤ ਸਧਾਰਨ ਸੀ, ਜਿਸ ਕਰਕੇ ਉਹ ਪਸੰਦ ਨਹੀਂ ਕਰਦੇ ਸੀ ਉਹਨਾਂ ਨੂੰ।
ਹਾਂ ਬਿਲਕੁਲ, ਜੱਗ ਰੱਖਿਆ, ਜੱਗ ਦੇ ਵਿੱਚ ਸਾਰਿਆਂ ਨੂੰ ਬੁਲਾਇਆ ਜਿੰਨੇ ਵੀ ਅੰਗੀ ਸਾਕੀ, ਜਿੰਨੇ ਵੀ ਰਾਜੇ ਮਹਾਰਾਜੇ ਜੋ ਜਿੱਥੇ ਜਿੱਥੇ ਤੱਕ ਆਉਂਦੇ ਉਹਨੇ ਸਭ ਨੂੰ ਬੁਲਾਇਆ, ਇੱਕ ਸ਼ਿਵ ਜੀ ਨੂੰ ਔਰ ਪਾਰਵਤੀ ਨੂੰ ਨਹੀਂ ਜੀ ਬੁਲਾਇਆ।
ਜੀ। ਜੀ।
ਹੁਣ ਪਾਰਵਤੀ ਜੀ ਨੂੰ ਪਤਾ ਲੱਗਦਾ ਵੀ ਪਿਤਾ ਜੀ ਜੱਗ ਕਰਾ ਰਹੇ ਆ, ਸਾਨੂੰ ਬੁਲਾਇਆ ਨਹੀਂ, ਮੈਂ ਤਾਂ ਜਾਣਾ ਹੈ।
ਜੀ।
ਹੁਣ ਉਹ ਸ਼ਿਵ ਜੀ ਕੋਲ ਨੂੰ ਕਹਿ ਰਹੇ ਆ ਪਾਰਵਤੀ ਜੀ ਵੀ ਪਿਤਾ ਜੀ ਨੇ ਜੱਗ ਕਰਾਇਆ, ਵੀ ਆਪਾਂ ਨੂੰ ਜਾਣਾ ਚਾਹੀਦਾ।
ਜੀ।
ਸ਼ਿਵ ਜੀ ਕਹਿੰਦੇ ਵੀ ਜਦ ਤੱਕ ਬੁਲਾਇਆ ਹੀ ਨਹੀਂ, ਦੱਸਿਆ ਹੀ ਨਹੀਂ, ਫਿਰ ਆਪਾਂ ਨੇ ਜਾਣਾ ਨਹੀਂ।
ਜੀ।
ਕਿਸੇ ਨਾ ਕਿਸੇ ਤਰੀਕੇ ਪਾਰਵਤੀ ਜੀ ਜਿੱਦ ਕਰਕੇ ਚਲੇ ਜਾਂਦੇ।
ਜੀ।
ਸ਼ਿਵ ਜੀ ਕਹਿੰਦੇ ਵੀ ਤੂੰ ਜਾ ਭਾਈ, ਮੈਂ ਨਹੀਂ ਜਾਣਾ। ਪਾਰਵਤੀ ਜੀ ਚਲੇ ਜਾਂਦੇ ਆ। ਹੁਣ ਜਾਂਦੇ ਆ, ਜਦ ਬੁਲਾਇਆ ਨਹੀਂ ਕਿਸੇ ਨੇ, ਅੱਗੇ ਵੀ ਪਾਰਵਤੀ ਜੀ ਆਪਣੇ ਪਰਿਵਾਰ ਦੇ ਵਿੱਚ ਜਾਂਦੇ ਆ, ਸਬਰ ਮਤਲਬ ਮਿਲਦੇ ਸੀਗੇ, ਪਿਆਰ ਕਰਦੇ ਸੀ। ਉਸ ਦਿਨ ਕਿਸੇ ਨੇ ਨਹੀਂ ਪੁੱਛਿਆ ਪਾਰਵਤੀ ਨੂੰ।
ਜੀ।
ਜਿੱਥੇ ਬੈਠਦੀ ਆ, ਕਿੱਥੇ ਖੜਦੀ ਆ ਪਾਰਵਤੀ ਜੀ, ਉੱਥੇ ਆਪਣਾ ਦੇਖ ਰਹੇ ਆ ਵੀ ਮੈਨੂੰ ਕੋਈ ਪਿਆਰ ਨਹੀਂ ਕਰ ਰਿਹਾ, ਮੈਨੂੰ ਕੋਈ ਬੁਲਾ ਨਹੀਂ ਰਿਹਾ, ਸਭ ਮੇਰੇ ਤੋਂ ਦੂਰ ਜਾ ਰਹੇ ਆ।
ਸੋ ਮੈਂ ਸ਼ਰਮਾ ਜੀ ਮਾਫੀ ਚਾਹੁੰਦਾ, ਇੱਕ ਮੁੱਦੇ ਤੇ ਆਉਣਾ ਚਾਹੁੰਦਾ ਕਿ ਦੇਖੋ ਅੱਜ ਬਹੁਤ ਜਗ੍ਹਾ ਤੇ ਆਸਥਾ ਦੇ ਨਾਲ ਦੁੱਧ ਚੜਾਇਆ ਜਾ ਰਿਹਾ ਹੈ ਨਾ, ਸ਼ਿਵ ਦੇ ਪਾਣੀ ਨਾਲ ਵੀ ਚੜਾ ਚੜਾ ਕੇ ਲੋਕ ਆਪਣੀ ਆਸਥਾ ਦਾ ਪੂਜਨ ਕਰ ਰਹੇ ਨੇ। ਮਹਾਕੁੰਭ ਦੇ ਵਿੱਚ ਵੀ ਅੱਜ ਮਹਾਕੁੰਭ ਦਾ ਆਖਰੀ ਦਿਨ ਹੈ ਤੇ ਦੇਖੋ ਆਪਾਂ ਮੰਨਦੇ ਹਾਂ, ਜਿਵੇਂ ਤੁਸੀਂ ਗੱਲ ਕੀਤੀ, ਮੈਂ ਉੱਥੇ ਆਉਣਾ ਚਾਹੁੰਦਾ ਵੀ ਭੰਗ ਦਾ ਇੱਕ ਪ੍ਰਸ਼ਾਦ ਦੇ ਤੌਰ ਤੇ ਇਹਨੂੰ ਇਸਤੇਮਾਲ ਕੀਤਾ ਜਾਂਦਾ ਅੱਜ ਦੇ ਦਿਨ ਨੂੰ, ਪਰ ਜਿਹੜੇ ਕਈ ਨੌਜਵਾਨ, ਸਾਰੇ ਮੈਂ ਕਹਿੰਦਾ, ਕਈ ਨੌਜਵਾਨ ਭੰਗ ਦਾ ਬਹੁਤ ਜ਼ਿਆਦਾ ਗਲਤ ਇਸਤੇਮਾਲ ਕਰਦੇ ਨੇ। ਠੀਕ ਹੈ, ਉਹ ਨੱਚਦੇ ਟੱਪਦੇ ਨੇ ਡੀਜੇ ਲਗਾ ਕੇ, ਅਸੀਂ ਇਹ ਨਹੀਂ ਕਹਿੰਦੇ ਨਾ ਕਰੋ, ਪਰ ਕਈ ਨੌਜਵਾਨ ਆਪਣੇ ਹੱਦਾਂ ਹੀ ਪਾਰ ਕਰ ਜਾਂਦੇ ਨੇ। ਇਹ ਕੀ ਸਹੀ ਹੈ?
ਨਹੀਂ ਦੇਖੋ, ਸਾਰੀਆਂ ਗੱਲਾਂ ਤੇ ਸਾਰੇ ਪੁਆਇੰਟ ਤੇ ਆਉਂਗਾ ਸੋਢੀ ਸਾਹਿਬ।
ਜੀ ਜੀ ਜੀ,
ਮੈਂ ਮਾਂ ਦੇ ਪਾਰਵਤੀ ਦੇ ਨੌ ਰੂਪ ਥੋੜੇ ਜਿਹੇ ਸ਼ਾਰਟਕਟ 'ਚ ਦੱਸੂਗਾ ਜੀ।
ਦੱਸੋ ਦੱਸੋ।
ਦੇਖੋ, ਯੱਗ ਹੁੰਦਾ, ਯੱਗ ਦੇ ਵਿੱਚ ਉਹ ਜਾ ਕੇ ਜਦੋਂ ਬੇਇੱਜ਼ਤੀ ਹੋ ਜਾਂਦੀ ਹੈ ਤਾਂ ਫਿਰ ਉਹ ਮਾਂ ਪਾਰਵਤੀ ਕੀ ਕਰਦੀ ਹੈ, ਜਿਹੜਾ ਹਵਨ ਕੁੰਡ ਹੁੰਦਾ ਉਹਦੇ ਵਿੱਚ ਛਾਲ ਮਾਰ ਦਿੰਦੀ ਹੈ ਜੀ।
ਜੀ।
ਹੁਣ ਸ਼ਿਵ ਜੀ ਤੱਕ ਪਤਾ ਚੱਲ ਜਾਂਦਾ ਵੀ ਮਾਂ ਪਾਰਵਤੀ ਜੀ ਨੇ ਹਵਨ ਕੁੰਡ ਦੇ ਵਿੱਚ ਛਾਲ ਮਾਰਤੀ ਜੀ।
ਜੀ ਜੀ।
ਹੁਣ ਸ਼ਿਵ ਜੀ ਗੁੱਸੇ ਚ ਆਉਂਦੇ ਆ, ਮਾਂ ਪਾਰਵਤੀ ਨੂੰ ਉੱਦਾਂ ਹੀ ਅੱਗ ਲੱਗੀ ਹੋਈ ਨੂੰ ਆਪਣੇ ਹੱਥਾਂ 'ਚ ਲੈ ਲੈਂਦੇ ਆ ਜੀ।
ਜੀ।
ਹੁਣ ਗੁੱਸਾ ਤਾਂਡਵ ਦੀ ਜਿਹੜੀ ਮੈਂ ਗੱਲ ਕਰਦਾ ਸੀ, ਸ਼ਿਵ ਜੀ ਨੇ ਤਾਂਡਵ ਕੀਤਾ, ਸ਼ਿਵ ਜੀ ਨੇ ਮਾਂ ਪਾਰਵਤੀ ਨੂੰ ਬਾਹਾਂ 'ਚ ਲੈ ਕੇ ਜਦੋਂ ਘੁਮਾਇਆ, ਜਿੱਥੇ ਅੱਖਾਂ ਗਈਆਂ ਨੈਣ ਗਏ ਉੱਥੇ ਨੈਣਾ ਦੇਵੀ, ਜਿੱਥੇ ਜੀਭ ਗਈ ਉੱਥੇ ਜਵਾਲਾ ਜੀ।
ਜੀ।
ਮਤਲਬ ਜਿੱਥੇ ਜਿੱਥੇ ਮਹਾਮਾਈ ਦੇ ਅੰਗ ਗਿਰਦੇ ਜਾਈਗੇ, ਏਦਾਂ ਹੀ ਮਹਾਮਾਈ ਦੇ ਨੌ ਰੂਪ ਬਣਦੇ ਜਾਈਗੇ, ਉਹਨਾਂ ਦੇ ਹੀ ਨਾਮ ਰੱਖ ਦਿੱਤੇ ਗਏ, ਉਹਨਾਂ ਦੇ ਹੀ ਵੱਖ-ਵੱਖ ਇਤਿਹਾਸ ਹੈ ਜੀ।
ਚਲੋ ਵਧੀਆ ਗੱਲ ਹੈ, ਤੁਸੀਂ ਇੰਨੀ ਵਧੀਆ ਸਾਨੂੰ ਨੌਲੇਜ ਦੇ ਰਹੇ ਹੋ, ਸਾਨੂੰ ਵੀ, ਮੈਨੂੰ ਵੀ, ਖਾਸ ਕਰ ਦਰਸ਼ਕਾਂ ਨੂੰ ਵੀ, ਜਿੱਥੇ ਨੈਣ ਗਿਰੇ ਉੱਥੇ ਨੈਣਾ ਦੇਵੀ, ਜਿੱਥੇ ਹੈ ਨਾ ਜੀਭ ਗਿਰੇ ਉੱਥੇ ਜਵਾਲਾ ਜੀ।
ਹਾਂ, ਮਤਲਬ ਏਦਾਂ ਹੀ ਜਿਹੜੇ ਮਤਲਬ ਨੌ ਰੂਪ ਆ ਮਹਾਮਾਈ ਦੇ ਦਿੱਤੇ ਗਏ ਆ। ਹਰ ਇੱਕ ਜਿਹੜੀ ਪੂਜਾ, ਹਰ ਇੱਕ ਦੀ ਪੂਜਾ ਦੀ ਕਥਾ ਜਾਂ ਉਹਦਾ ਵਰਤ, ਬਹੁਤ ਲੋਕ ਆ ਜਿਹੜੇ ਅੱਜ ਦੇ ਦਿਨ ਵਰਤ ਰੱਖਦੇ ਆ ਜੀ, ਪਿਛਲੀ ਰਾਤ ਵਰਤ ਰੱਖਦੇ ਆ ਜੀ।
ਹਾਂਜੀ।
ਦੇਖੋ ਠੀਕ ਹੈ, ਵਧੀਆ ਗੱਲ ਆ, ਰੱਖਣਾ ਚਾਹੀਦਾ, ਅਸੀਂ ਇਹ ਨਹੀਂ ਕਹਿੰਦੇ ਵੀ ਇਸ ਚੀਜ਼ ਤੇ ਅਸੀਂ ਵਿਰੁੱਧ ਆ, ਲੇਕਿਨ ਕਿਤੇ ਨਾ ਕਿਤੇ ਸਾਡੀ ਭੈਣ ਤਾਂ ਵਰਤ ਰੱਖ ਲੈਂਦੀ ਆ, ਪਤੀ ਦੇਵ ਜੀ ਸ਼ਾਮ ਨੂੰ ਜਾਂਦੇ ਆ, ਜਾ ਕੇ ਆਪਣਾ ਪਊਆ ਲਾ ਕੇ ਲੈਚੀਆਂ ਖਾ ਕੇ ਆ ਜਾਂਦੇ ਆ ਜੀ।
ਜੀ। ਜੀ।
ਦੇਖੋ ਤੁਹਾਡੇ ਵਾਸਤੇ ਸ਼ਿਵ ਜੀ ਦਾ ਵਰਤ ਰੱਖ ਰਹੇ ਆ, ਤੁਹਾਡੇ ਆਪਣੇ ਸੁਖੀ ਪਰਿਵਾਰ ਵਾਸਤੇ ਰੱਖ ਰਹੇ ਆ, ਲੇਕਿਨ ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਬਹੁਤ ਪਰਿਵਾਰਾਂ ਦੇ ਵਿੱਚ ਇਹ ਸਿਸਟਮ ਚੱਲਦਾ ਆ ਰਿਹਾ, ਮੈਂ ਉਹਦੀ ਵਿਰੋਧਤਾ ਨਹੀਂ ਕਰਦਾ, ਚੱਲਣਾ ਚਾਹੀਦਾ, ਲੇਕਿਨ ਸੱਚੇ ਮਨ ਤੋਂ ਕਰੋ।
ਜੀ ਜੀ। ਜੀ।
ਕਦੇ ਵੀ ਪ੍ਰਮਾਤਮਾ ਇਹ ਨਹੀਂ ਕਹਿੰਦਾ ਵੀ ਆਪਣੇ ਪੇਟ ਨੂੰ ਤੁਸੀਂ ਤਕਲੀਫ ਦੇ ਕੇ ਜਾਂ ਆਪਣੇ ਆਪ ਨੂੰ ਸੰਕਟ 'ਚ ਲੈ ਕੇ ਮੇਰਾ ਨਾਮ ਲਵੋ। ਉਹ ਤਾਂ ਕਹਿੰਦਾ ਤੁਸੀਂ ਪੇਟ ਭਰ ਕੇ ਲਓ, ਪੇਟ ਖਾਲੀ ਲਓ। ਠੀਕ ਆ, ਚਲੋ ਵਰਤ ਦੀ ਪ੍ਰਥਾ ਚੱਲਦੀ ਆ ਰਹੀ ਆ, ਸਾਡੀਆਂ ਭੈਣਾਂ ਰੱਖਦੀਆਂ, ਭਰਾ ਰੱਖਦੇ ਆ, ਬਹੁਤ ਚੰਗੀ ਗੱਲ ਆ, ਲੇਕਿਨ ਵਰਤ ਦੇ ਨਾਲ ਨਾਲ ਸਾਨੂੰ ਉਹਨਾਂ ਚੀਜ਼ਾਂ ਦਾ ਵੀ ਧਿਆਨ ਰੱਖਣਾ ਚਾਹੀਦਾ ਜਿਹੜੇ ਉਪਦੇਸ਼ ਸਾਨੂੰ ਸ਼ਿਵ ਜੀ ਤੋਂ ਮਿਲੇ ਆ, ਸਾਡੀ ਜਿਹੜੀ ਸ੍ਰਿਸ਼ਟੀ ਸਾਡੀ ਜਿਹੜੀ ਰਚੀ ਹੋਈ ਆ ਜਾਂ ਦੇਵੀ ਦੇਵਤੇ ਗੁਰੂਆਂ ਤੋਂ ਮਿਲੇ ਆ, ਉਹਨਾਂ ਦੀ ਪ੍ਰੇਰਨਾ ਤੇ ਚੱਲਣਾ ਵੀ ਸਾਡਾ ਫਰਜ਼ ਹੈ ਜੀ।
ਕਿਉਂਕਿ ਸ਼ਰਮਾ ਜੀ ਇਹ ਨਾ ਵਰਤ ਇਸ ਲਈ ਵੀ ਇੰਪੋਰਟੈਂਟ ਮੰਨਿਆ ਜਾਂਦਾ ਹੈ, ਇਹ ਕਹਿੰਦੇ ਵੀ ਸ਼ਿਵਜੀ ਭਗਵਾਨ ਦੇ 16 ਵਰਤ ਰੱਖਣੇ ਪੈਂਦੇ ਆ ਮਨੋਕਾਮਨਾ ਆਪਣੀ ਪੂਰੀ ਕਰਾਉਣ ਲਈ, ਪਰ ਇਹ ਸ਼ਿਵਰਾਤਰੀ ਦਾ ਇੱਕ ਵਰਤ ਅਜਿਹਾ ਹੁੰਦਾ ਅੱਜ ਦੇ ਦਿਨ, ਯਾਨੀ ਜਿਵੇਂ ਬੀਤੀ ਕੱਲ੍ਹ ਤੋਂ ਹੈ, ਇਹ ਵਰਤ ਕੋਈ ਰੱਖ ਲੇ ਤਾਂ ਉਹ 16 ਵਰਤਾਂ ਦੇ ਬਰਾਬਰ ਮੰਨਿਆ ਜਾਂਦਾ ਉਸਨੂੰ, ਜੋ ਮੈਨੇ ਅੱਜ ਪੰਡਿਤ ਥੋੜਾ ਸਵੇਰੇ ਗਿਆਨ ਦਿੱਤਾ ਹੈ।
ਹਾਂ ਦੇਖੋ ਸੋਢੀ ਸਾਹਿਬ, ਅਗਰ ਤੁਸੀਂ ਵਰਤਾਂ ਦੀ ਉਹਦੇ ਪ੍ਰੋਟੋਕੋਲ 'ਚ ਜਾਓਗੇ, ਅਲੱਗ-ਅਲੱਗ ਤਰ੍ਹਾਂ ਦੇ ਵਰਤ ਹੁੰਦੇ ਆ ਜੀ। ਚਲੋ ਅਸੀਂ ਉਸ ਮੈਟਰ ਨੂੰ ਇਸ ਕਰਕੇ ਨਹੀਂ ਫੋਲਦੇ ਕਿਉਂਕਿ ਫਿਰ ਬਹੁਤ ਲੋਕ ਇਤਰਾਜ਼ ਕਰਦੇ ਵੀ ਵਰਤ ਦੇ ਵਿਰੁੱਧ ਜਾਂਦੇ ਆ। ਅਸੀਂ ਕਿਸੇ ਚੀਜ਼ ਦੇ ਵਿਰੁੱਧ ਨਹੀਂ ਜੀ ਹੈ, ਜੋ ਪ੍ਰਕਿਰਿਆ ਬਣੀ ਹੋਈ ਹੈ, ਜੋ ਸਾਡੇ ਭੈਣ ਭਰਾ ਕਰਦੇ ਆ ਉਹਨਾਂ ਨੂੰ ਕਰਦੇ ਰਹਿਣ ਤੋਂ ਕੋਈ ਦਿੱਕਤ ਨਹੀਂ ਹੈ, ਲੇਕਿਨ ਕਿਤੇ ਨਾ ਕਿਤੇ ਸੱਚ ਨੂੰ ਪਛਾਣਨ ਦੀ ਕੋਸ਼ਿਸ਼ ਕਰੋ।
ਜੀ ਜੀ। ਹਾਂਜੀ ਹਾਂਜੀ।
ਉਹਨਾਂ ਦੇ ਵਿੱਚ ਜੋ ਲਿਖਿਆ ਹੋਇਆ, ਜਿਹੜੀ ਪ੍ਰਕਿਰਿਆ ਦੇ ਵਿੱਚ ਤੁਸੀਂ ਚੱਲ ਰਹੇ ਹੋ, ਉਹ ਪ੍ਰਕਿਰਿਆ ਦੇ ਵਿੱਚ ਆਪਣੇ ਸਿਸਟਮ 'ਚ ਵੀ ਆਉਣ ਦੀ ਕੋਸ਼ਿਸ਼ ਕਰੋ। ਅਸੀਂ ਚੱਲਦੇ ਨਹੀਂ, ਕਿਤੇ ਨਾ ਕਿਤੇ ਅਸੀਂ ਵਰਤ ਰੱਖ ਲੈਂਦੇ ਹਾਂ, ਫਿਰ ਗਲਤੀਆਂ ਕਰ ਦਿੰਦੇ ਹਾਂ, ਵਰਤ ਰੱਖ ਲੈਂਦੇ ਹਾਂ, ਅਸੀਂ ਚੁਗਲੀਆਂ ਕਰ ਦਿੰਦੇ ਹਾਂ, ਵਰਤ ਰੱਖ ਲੈਂਦੇ ਹਾਂ, ਅਸੀਂ ਲੜਾਈ ਕਰ ਲੈਂਦੇ ਹਾਂ।
ਜੀ।
ਕਹਿਣ ਦਾ ਮਤਲਬ ਇਹ ਹੈ ਉਹ ਸਿਸਟਮ 'ਚ ਰਹਿਣਾ ਚਾਹੀਦਾ ਸਾਰਾ ਕੁਝ, ਫਿਰ ਕੋਈ ਦਿੱਕਤ ਨਹੀਂ ਹੁੰਦੀ ਜੀ।
ਸ਼ਰਮਾ ਜੀ ਬੜਾ ਅੱਜ ਮਜ਼ਾ ਆਉਂਦਾ ਹੈ ਕਾਫੀ, ਮੈਂ ਕੱਲ੍ਹ ਤੋਂ ਦੇਖ ਰਿਹਾ ਕਿ ਦੇਖੋ ਚਲੋ ਵਧੀਆ ਹੀ ਲੱਗਦਾ ਹੈ, ਕਹਿਣਾ ਚਾਹੀਦਾ। ਅਬ ਤੁਹਾਨੂੰ ਮੇਰੇ ਪਿੱਛੇ ਆਵਾਜ਼ ਵੀ ਆ ਰਹੀ ਹੋਣੀ ਕਿ ਸਾਡੇ ਵੀ ਚੈਨਲ ਦੇ ਬਾਹਰ ਇੱਕ ਸ਼ੋਭਾ ਯਾਤਰਾ ਨਿਕਲ ਰਹੀ ਹੈ। ਵਧੀਆ ਲੋਕ ਆਪਣੇ ਆਪਣੇ ਧਰਮਾਂ ਨਾਲ, ਆਪਣੇ ਆਪਣੇ ਆਸਥਾ ਨਾਲ ਮਨਾਉਂਦੇ ਨੇ। ਮੈਂ ਇਕੱਲਾ ਹਿੰਦੂ ਧਰਮ ਨਹੀਂ, ਸਿੱਖ ਧਰਮ, ਈਸਾਈ ਧਰਮ, ਮੁਸਲਮਾਨ, ਸਾਰੇ ਧਰਮ ਅੱਜ ਕੱਲ੍ਹ ਬਹੁਤ ਵਧੀਆ ਤਰੀਕੇ ਨਾਲ ਮਨਾਉਂਦੇ ਨੇ। ਕੱਲ੍ਹ ਦੇ ਹੀ ਪਟਿਆਲਾ ਸ਼ਹਿਰ ਜਿੱਥੇ ਮੈਂ ਰਹਿੰਦਾ, ਉੱਥੇ ਕਾਫੀ ਜਗ੍ਹਾ ਤੇ ਮੈਂ ਸ਼ੋਭਾ ਯਾਤਰਾ ਦੇਖ ਰਿਹਾ ਨਿਕਲਦੀਆਂ, ਲੋਕੀ ਡੀਜੇ ਲਾ ਕੇ ਨੱਚ ਰਹੇ ਨੇ, ਖਾਸ ਕਰ ਭੈਣ ਭਰਾ ਸਾਡੇ ਹੈ ਨਾ ਜਵਾਕ, ਉਹ ਨੱਚ ਰਹੇ ਨੇ। ਕਈਆਂ ਨੇ ਸ਼ਿਵਜੀ ਦਾ ਰੂਪ ਦਿੱਤਾ ਹੋਇਆ ਹੈ, ਕੋਈ ਪਾਰਵਤੀ ਬਣਿਆ ਹੋਇਆ ਹੈ, ਵਧੀਆ ਤਰੀਕੇ ਨਾਲ ਕਰ ਰਹੇ ਨੇ। ਮੈਂ ਇਸ ਗੱਲ ਨੂੰ ਬਹੁਤ ਵਧੀਆ ਸਮਝਦਾ ਕਿ ਚਲੋ ਕਿਸੇ ਨਾ ਕਿਸੇ ਤਰੀਕੇ ਸਾਡੇ ਜਿਹੜੇ ਯੰਗ ਪੀੜ੍ਹੀ ਹੈ, ਬੱਚੇ ਹੈ, ਉਹਨਾਂ ਨੂੰ ਪਤਾ ਤਾਂ ਲੱਗਦਾ ਸਾਡੇ ਧਰਮ ਬਾਰੇ। ਪਰ ਮੈਂ ਫਿਰ ਉੱਥੇ ਹੀ ਆਵਾਂਗਾ ਕਿ ਕਈ ਹੁੱਲੜਬਾਜ਼ ਲੋਕ ਹੁੰਦੇ ਨੇ ਜਿਹੜੇ ਅਜਿਹੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ। ਜਿਵੇਂ ਤੁਸੀਂ ਕਿਹਾ ਵੀ ਸਾਡੀ ਘਰੇ ਰੱਖਿਆ ਔਰਤ ਨੇ ਵਰਤ ਤੇ ਪਤੀ ਸ਼ਰਾਬ ਪੀ ਕੇ ਘਰ ਪਹੁੰਚ ਗਿਆ, ਗਲਤ ਹੈ। ਤਾਂ ਇੱਦਾਂ ਹੀ ਜਿਹੜੇ ਕਈ ਸ਼ੋਭਾ ਯਾਤਰਾ ਦੇ ਵਿੱਚ ਕਾਫੀ ਦੇਖੋ ਪਟਾਕੇ ਵੀ ਚੱਲਦੇ ਆ, ਬਹੁਤ ਕੁਝ ਹੁੰਦਾ, ਪਰ ਇੱਥੇ ਕਈ ਲੋਕ ਨਸ਼ੇੜੀ ਪਹੁੰਚ ਜਾਂਦੇ ਨੇ, ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਨੱਥ ਪਾਉਣ ਦੀ ਲੋੜ ਹੈ।
ਹਾਂ, ਬਿਲਕੁਲ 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 ਲੋੜ ਹੈ। ਦੇਖੋ, ਇਹ ਜਿਹੜਾ ਪ੍ਰੋਟੋਕੋਲ ਹੈ ਇਹ ਸਰਕਾਰ ਦਾ ਹੁੰਦਾ ਜੀ। ਸਰਕਾਰ ਨੇ ਕਿਤੇ ਵੀ ਕੋਈ ਯਾਤਰਾ ਨਿਕਲਦੀ ਹੈ, ਕੋਈ ਸਾਡਾ ਤਿਉਹਾਰ ਆਉਂਦਾ ਹੈ, ਉਹ ਸਰਕਾਰ ਦਾ ਸਹਿਯੋਗ ਹੋਣਾ ਚਾਹੀਦਾ। ਜਿੱਥੇ ਪੁਲਿਸ ਨੂੰ ਨਿਗਰਾਨੀ ਰੱਖਣੀ ਚਾਹੀਦੀ ਹੈ, ਸਿਕਿਉਰਿਟੀ ਰੱਖਣੀ ਚਾਹੀਦੀ ਹੈ, ਰੱਖਣੀ ਇਹਨਾਂ ਦਾ ਫਰਜ਼ ਬਣਦਾ ਹੈ ਜੀ। ਲੇਕਿਨ ਜਿਹੜਾ ਤੁਸੀਂ ਸਵਾਲ ਕੀਤਾ ਸੀ ਵੀ ਕਈ ਲੋਕ ਨਸ਼ਾ ਸੂਟਾ ਦੀ ਗੱਲ ਕੀਤੀ ਸੀ ਵੀ ਇਦਾਂ ਕਰਕੇ ਕਰਦੇ ਆ ਜਾਂ ਇਦਾਂ ਉਹ ਵੀ ਕੀ ਆ, ਠੀਕ ਆ, ਗਲਤ ਹੈ। ਦੇਖੋ ਸੋਢੀ ਸਾਹਿਬ, ਜਿਹੜਾ ਭੰਗ ਹੈ ਜੀ, ਭੰਗ ਦੇ ਬਹੁਤ ਤਰੀਕੇ ਆ ਜੀ ਅਲੱਗ-ਅਲੱਗ ਸੇਵਨ ਕਰਨ ਦੇ।
ਜੀ, ਜੀ ਜੀ,
ਭੰਗ ਦੇ ਦੇਖੋ, ਕੋਈ ਤਾਂ ਪਕੌੜੇ ਬਣਾ ਕੇ ਖਾਂਦਾ ਹੈ ਜੀ, ਕੋਈ ਘੋਟਾ ਬਣਾ ਕੇ, ਕੋਈ ਪੰਜੀਰੀ ਜੀ ਬਣਾ ਲੈਂਦਾ, ਪਤਾ ਨਹੀਂ ਕਿਆ ਬਦਾਮ ਪਾ ਲੈਂਦਾ, ਕੋਈ ਅਲੱਗ ਕਰਦਾ, ਕੋਈ ਉਹਨੂੰ ਪਤਾ ਨਹੀਂ ਉਹ ਹੱਥਾਂ 'ਚ ਬੂਟੇ ਲੈ ਕੇ ਪਤਾ ਨਹੀਂ ਕਿਆ ਉਹਦਾ ਕਾਲਾ ਕਾਲਾ ਜਿਹਾ ਤਾਰ ਕੇ ਕਰਕੇ ਉਹਨੂੰ ਸਿਗਰਟਾਂ 'ਚ ਬੀੜੀਆਂ 'ਚ ਬਣਾ ਕੇ ਚਿਲਮ 'ਚ ਬਣਾ ਕੇ ਪੀਂਦੇ ਆ ਜੀ।
ਹਾਂਜੀ ਹਾਂਜੀ
ਦੇਖੋ, ਭੰਗ ਪੀਣਾ ਗਲਤ ਨਹੀਂ, ਭੰਗ ਪੀਣੀ ਮਾੜੀ ਨਹੀਂ। ਜਿੰਨੀ ਮੈਂ ਆਪਣੀ ਲਾਈਫ ਦੇ ਵਿੱਚ ਦੇਖਿਆ, ਮੈਂ ਨਹੀਂ ਕਦੇ ਦੇਖਿਆ ਵੀ ਭੰਗ ਦੇ ਨਾਲ, ਡੋਡਿਆਂ ਦੇ ਨਾਲ, ਫੀਮ ਦੇ ਨਾਲ ਕੋਈ ਬੰਦਾ ਮਰਦਾ ਹੋਵੇ ਜੀ, ਜਾਂ ਬੰਦਾ ਕੋਈ ਲੜਾਈ ਝਗੜਾ ਕਰਦਾ ਹੋਵੇ।
ਜੀ ਜੀ ਜੀ
ਦੇਖੋ, ਜਿੰਨੇ ਵੀ ਭੰਗ ਪੀਣੇ ਵਾਲੇ ਆ, ਪਹਿਲਾਂ ਤਾਂ ਮੈਂ ਇਹ ਗੱਲ ਕਰੂੰਗਾ ਕਿਉਂਕਿ ਅਸੀਂ ਵੀ ਦੁਨੀਆ ਦੇ ਵਿੱਚ ਵਿਚਰਦੇ ਆ, ਸਾਡੇ ਨਾਲ ਵੀ ਸਾਡੇ ਗਰੁੱਪਾਂ 'ਚ ਸਾਨੂੰ ਖਾਣੇ ਪੀਣੇ ਵਾਲੇ ਲੋਕ ਮਿਲ ਜਾਂਦੇ ਆ, ਲੇਕਿਨ ਜਿੰਨੀ ਪੋਜ਼ਿਟਿਵਿਟੀ ਭੰਗ ਪੀਣੇ ਵਾਲੇ ਬੰਦੇ 'ਚ ਹੁੰਦੀ ਹੈ, ਮੈਂ ਸੋਢੀ ਸਾਹਿਬ ਨਹੀਂ ਦੇਖੀ ਕਿਸੇ 'ਚ। ਕਿਉਂਕਿ ਭੰਗ ਇੱਕ ਐਦਾਂ ਦਾ ਜਿਹੜਾ ਬੰਦੇ ਦੇ ਅੰਦਰ ਨਸ਼ਾ ਜਾਂ ਸਰੂਰ ਕਰਦੀ ਹੈ ਵੀ ਸਾਡੇ ਖੂਨ ਦਾ ਦੌਰੇ ਨੂੰ ਉਹ ਸਲੋ ਕਰ ਦਿੰਦੀ ਹੈ। ਜਿੰਨਾ ਵੀ ਬੰਦੇ ਦੇ ਵਿੱਚ ਗੁੱਸਾ ਹੋਊਗਾ, ਤੁਸੀਂ ਥੱਪੜ ਮਾਰਨੀ ਤਾਂ ਸੋਚੋ, ਤੁਸੀਂ ਇਹ ਸੋਚੋਗੇ ਵੀ ਜਿਹੜੇ ਬੰਦੇ ਨੇ ਭੰਗ ਪੀਤੀ ਹੋਈ ਹੈ ਉਹ ਬੰਦਾ ਹੱਥ ਜੋੜ ਕੇ ਤੁਹਾਡੇ ਅੱਗੇ ਖੜਾ ਹੋ ਜਾਊਗਾ। ਕਿਉਂ? ਕੋਈ ਵੀ ਨਸ਼ਾ, ਸਾਡੇ ਸ਼ਰਾਬ ਹੋ ਗਈ, ਸਾਡੇ ਮੈਡੀਕਲ ਨਸ਼ੇ ਹੋ ਗਏ, ਹਮੇਸ਼ਾ ਹੀ ਇਹਨਾਂ ਦੇ ਸੇਵਨ ਕਰਨ ਤੋਂ ਬਾਅਦ ਖੂਨ ਦਾ ਦੌਰਾ ਤੇਜ਼ ਹੁੰਦਾ, ਬੰਦਾ ਭੜਕਦਾ, ਗੁੱਸਾ ਕਰਦਾ, ਲੜਦਾ, ਝਗੜੇ ਕਰਦਾ, ਈਵਨ ਮਾਤਾ ਪਿਤਾ ਨੂੰ ਵੀ ਮਾਰਦਾ। ਜਿਹੜੇ ਲੋਕ ਭੰਗ ਦਾ ਸੇਵਨ ਕਰਦੇ ਆ ਕਿਤੇ ਨਾ ਕਿਤੇ ਉਹ ਪੋਜ਼ਿਟਿਵ।
ਜੀ। ਸ਼ਰਮਾ ਜੀ, ਮੈਂ ਸ਼ਰਮਾ ਜੀ, ਇੱਕ ਅੰਤ ਵਿੱਚ ਇੱਕ ਥੋੜਾ ਮਜ਼ਾਕ ਵੀ ਕਰਾਂਗਾ, ਆਪਣੇ ਉੱਪਰ ਲਾਂਗਾ, ਕਿਸੇ ਬਾਰੇ ਨਹੀਂ ਕਹਿੰਦਾ ਵੀ ਮੈਂ ਵੀ ਆਫਟਰ ਦੁਪਹਿਰ ਤੋਂ ਬਾਅਦ ਮੱਥਾ ਟੇਕਣ ਜਾਣਾ ਹੈ, ਉੱਥੇ ਮੈਨੂੰ ਵੀ ਅੱਜ ਪ੍ਰਸ਼ਾਦ ਮਿਲਣਾ ਭੰਗ ਦਾ, ਮੈਂ ਪਹਿਲੀ ਵਾਰ ਸੇਵਨ ਕਰਨਾ ਹੈ, ਕਰਾਂ ਕਿ ਨਾ?
ਹਾਂ, ਦੇਖੋ ਸੋਢੀ ਸਾਹਿਬ, ਮੈਂ ਉਹੀ ਤੁਹਾਨੂੰ ਦੱਸਦਾ ਜੀ। ਦੇਖੋ, ਕਰਨੇ ਦੇ ਵਿੱਚ ਕੋਈ ਬੁਰਾਈ ਨਹੀਂ ਹੈ, ਉਹਦੇ ਵਿੱਚ ਕੋਈ ਬੜਾ ਪਹਾੜ ਨਹੀਂ ਜੀ ਹੈ।
ਜੀ
ਜੇ ਕੋਈ ਭੰਗ ਪੀ ਲੂਗਾ ਜਾਂ ਕਰ ਲੂਗਾ, ਉਹਦੇ ਵਿੱਚ ਕੋਈ ਖਤਰਾ ਨਹੀਂ, ਉਹਦੇ ਵਿੱਚ ਕੋਈ ਉਹ ਨਹੀਂ ਹੈ। ਲੇਕਿਨ ਮੈਂ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ, ਅੱਜ ਦੇ ਦਿਨ ਗਲਤੀ ਦੇ ਨਾਲ ਕੋਈ ਜ਼ਿਆਦਾ ਭੰਗ ਪੀ ਲੈਂਦਾ ਜਾਂ ਜ਼ਿਆਦਾ ਭੰਗ ਦੇ ਪਕੌੜੇ ਖਾ ਲੈਂਦਾ, ਸੇਵਨ ਕਰ ਲੈਂਦਾ, ਉਹਦਾ ਦੇਖੋ ਇੱਕ ਮੈਂ ਮਾਫੀ ਚਾਹੂੰਗਾ ਚੈਨਲ ਤੇ, ਚਾਹੇ ਕੋਈ ਸਾਡੀ ਭੈਣ ਹੈ, ਚਾਹੇ ਸਾਡਾ ਕੋਈ ਬੱਚਾ ਹੈ, ਦਵਾਈ ਮੈਡੀਸਨ ਹੁੰਦੀ ਹੋਊਗੀ ਅਲੱਗ ਚੀਜ਼ ਹੈ, ਲੇਕਿਨ ਜਿਹੜਾ ਦੇਸੀ ਫਾਰਮੂਲਾ ਹੈ, ਅਗਰ ਸ਼ਰਾਬ ਦੇ ਤੁਸੀਂ 1 ਜਾਂ 1.5 ਪੈਗ ਉਸ ਵਿਅਕਤੀ ਨੂੰ ਪਿਲਾ ਦਿੱਤਾ ਜਾਵੇ ਤਾਂ ਉਹ ਸਾਰਾ ਹੀ ਜਿਹੜਾ ਕਿਤੇ ਨਾ ਕਿਤੇ ਭੰਗ ਦਾ ਨਸ਼ਾ ਹੈ, ਤੁਹਾਨੂੰ 5-7 ਮਿੰਟ ਦੇ ਵਿੱਚ ਵਿੱਚ ਕਿਤੇ ਨਾ ਕਿਤੇ ਉਹ ਬਿਲਕੁਲ ਉਸ ਚੀਜ਼ ਨੂੰ ਡਾਊਨ ਕਰ ਦਿੰਦਾ ਹੈ।
ਜੀ ਜੀ, ਹਾਂਜੀ ਹਾਂਜੀ ਜੀ
ਨਹੀਂ ਤਾਂ ਕਿਆ ਹੁੰਦਾ, ਬੰਦਾ ਮਰਦਾ ਨਹੀਂ ਸੋਢੀ ਸਾਹਿਬ, ਲੇਕਿਨ ਡਿਪਰੈਸ਼ਨ ਚਲੇ ਜਾਂਦਾ, ਬੰਦਾ ਪਾਗਲ ਹੋ ਜਾਂਦਾ ਜੀ।
ਜੀ।
ਚਲੋ ਸ਼ਰਮਾ ਜੀ, ਅੰਤ ਵਿੱਚ ਸ਼ਿਵਰਾਤਰੀ ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਹਾਂ, ਦੇਖੋ ਸੋਢੀ ਸਾਹਿਬ, ਮੈਂ ਇਹੀ ਕਹੂੰਗਾ, ਦੇਖੋ ਜੇ ਭੰਗ ਦੀ ਗੱਲ ਚੱਲਦੀ ਹੈ, ਸ਼ਿਵ ਜੀ ਦੇ ਨਾਲ ਜੁੜੀ ਹੋਈ ਹੈ, ਪਹਿਲਾਂ ਤਾਂ ਜਿਹੜੀਆਂ ਉਹ ਚਿਲਮ ਵਾਲੀਆਂ ਫੋਟੋਆਂ ਉਹਨਾਂ ਤੇ ਬੈਨ ਹੋਣਾ ਚਾਹੀਦਾ ਜੀ।
ਜੀ ਜੀ
ਕਿਸੇ ਵੀ ਰੈਪਰ ਤੇ ਧਾਰਮਿਕ ਫੋਟੋ ਨਹੀਂ ਜੀ ਹੋਣੀ ਚਾਹੀਦੀ।
ਜੀ
ਖਾਸ ਕਰਕੇ ਜਿਹੜੀ ਸ਼ਿਵ ਜੀ ਦੀਆਂ ਤੁਸੀਂ ਕੇਸ ਰੱਖੇ ਹੋਏ ਆ, ਦਾੜੀ ਰੱਖੀ ਹੋਈ ਹੈ, ਤੁਸੀਂ ਉਹਦੇ ਹੱਥ 'ਚ ਚਿਲਮ ਫੜਾਈ ਹੋਈ ਆ, ਉਹ ਸੂਟਾ ਚੱਲ ਰਿਹਾ, ਦੇਖੋ ਕਿਤੇ ਨਾ ਕਿਤੇ ਮਾੜਾ ਪ੍ਰਭਾਵ ਪੈਂਦਾ। ਉਹਨੂੰ ਰੋਕਣ ਤੇ ਕੋਈ ਨਾ ਕੋਈ ਸੰਗਠਨ, ਕੋਈ ਜਥੇਬੰਦੀ ਅੱਗੇ ਆਉਣੀ ਚਾਹੀਦੀ ਹੈ, ਉਹਨਾਂ ਚੀਜ਼ਾਂ ਤੇ ਬੈਨ ਆਉਣਾ ਚਾਹੀਦਾ। ਬਾਕੀ ਹਾਂ ਠੀਕ ਹੈ, ਜਿਹੜਾ ਬੰਦਾ ਕੋਈ ਭੰਗ ਦਾ ਸੇਵਨ ਕਰਦਾ ਠੀਕ ਹੈ, ਆਪਣਾ ਆਪਣੇ ਹਿਸਾਬ ਨਾਲ ਕਰੋ, ਆਪਣੀ ਮਸਤੀ ਦੇ ਵਿੱਚ ਰਹੋ, ਸ਼ਿਵ ਜੀ ਦਾ ਨਾਮ ਲਵੋ, ਕਿਤੇ ਨਾ ਕਿਤੇ ਉਹਨਾਂ ਦੇ ਦੱਸੇ ਹੋਏ ਰਸਤਿਆਂ ਤੇ ਚੱਲੋ ਜੀ।
ਜੀ ਸ਼ਰਮਾ ਜੀ, ਮੈਂ ਗੁਜ਼ਾਰਿਸ਼ ਕਰਾਂਗਾ ਕਿ ਸਰਕਾਰਾਂ ਤੁਹਾਡੀ ਗੱਲ ਸੁਣ ਰਹੀਆਂ ਹੋਣ। ਤੁਸੀਂ ਬੜਾ ਵਧੀਆ ਇੱਕ ਤੱਥ ਰੱਖਿਆ ਗਣੇਸ਼ ਖੈਣੀ, ਤੇ ਮੈਂ ਤੁਹਾਨੂੰ ਦੱਸ ਦੇਣਾ, ਮੈਂ ਨਾਮ ਲੈਣਾ ਚਾਹੁੰਦਾ ਸੀ, ਸ਼ਿਵ ਬੀੜੀ, ਇਹ ਸਾਰੇ ਜਾਂ ਉਹਦੇ ਉੱਪਰ ਫੋਟੋ ਵੀ ਲੱਗੀ ਹੁੰਦੀ ਹੈ, ਇਹ ਸਾਰਾ ਕੁਝ ਬੰਦ ਹੋਣਾ ਚਾਹੀਦਾ ਹੈ, ਕਿਉਂਕਿ ਲੋਕ ਧਰਮਾਂ ਨਾਲ ਜੁੜੇ ਹੋਏ ਨੇ, ਉਹਨਾਂ ਦੀ ਆਸਥਾ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ। ਤੇ ਜਿਵੇਂ ਕਿ ਮੈਂ ਪਹਿਲਾਂ ਸ਼ੁਰੂਆਤ 'ਚ ਕਿਹਾ ਸੀ ਕਿ ਸ਼ਿਵ ਜੀ ਸ੍ਰਿਸ਼ਟੀ ਕਰਤਾ ਨੇ, ਰਚਨਹਾਰ ਨੇ, ਤਾਂ ਉਹਨਾਂ ਦੀਆਂ ਫੋਟੋਆਂ ਲਾ ਕੇ ਬੀੜੀਆਂ, ਗੁਟਕੇ, ਜਰਦੇ ਨਹੀਂ ਵੇਚਣੇ ਚਾਹੀਦੇ। ਇਹ ਸਰਕਾਰਾਂ ਨੂੰ ਠੋਸ ਕਦਮ ਚੱਕਣਾ ਚਾਹੀਦਾ ਹੈ। ਜੀ ਸ਼ਰਮਾ ਜੀ, ਇਹੀ ਕਹਿਣਾ ਚਾਹੁੰਦੇ ਹੋ ਨਾ?
ਹਾਂ ਬਿਲਕੁਲ ਬਿਲਕੁਲ, ਦੇਖੋ ਫੋਟੋ ਤਾਂ ਇੱਕ ਪਾਸੇ ਰਹਿ, ਨਾਮ ਵੀ ਨਹੀਂ ਰੱਖਣਾ ਚਾਹੀਦਾ, ਕਿਉਂਕਿ ਨਾਮ ਵੀ ਦੇਖੋ ਜਿਹੜਾ ਕਿਤੇ ਨਾ ਕਿਤੇ ਉਸਦੀ ਬੇਅਦਬੀ ਹੁੰਦੀ ਹੈ।
ਜੀ
ਤੁਸੀਂ ਆਪਣਾ ਬਿਜ਼ਨਸ ਚਲਾਉਣਾ, ਤੁਸੀਂ ਆਪਣਾ ਕੋਈ ਚੀਜ਼ ਵੇਚਣੀ ਹੈ, ਉਹ ਉੱਪਰ ਪ੍ਰਮਾਤਮਾ ਦਾ ਨਾਮ, ਰੱਬ ਦਾ ਨਾਮ ਲਿਖ ਕੇ ਜ਼ਰੂਰ ਵੇਚਣੀ ਹੈ ਜੀ। ਤੁਸੀਂ ਕੋਈ ਹੋਰ ਨਾਮ ਰੱਖ ਦਿਓ ਜੀ, ਕਿਉਂ ਅਸੀਂ ਬੇਅਦਬੀ ਕਰਨੀ ਹੈ? ਮੈਂ ਤਾਂ ਜਿਹੜੇ ਸ਼ਬਦ ਲਿਖੇ ਵੇ ਵੀ ਹੁੰਦੇ ਨਾ ਕਿਸੇ ਵੀ ਧਰਮ ਦੇ ਨਾਲ, ਉਹਦੇ ਵਿੱਚ ਕਿਸੇ ਵੀ ਰੂਪ 'ਚ ਲਿਖੇ ਵੇ ਹੋਣ, ਅਗਰ ਉਹ ਕਿਤੇ ਉਹਦੇ ਹੱਥ ਪੈਰ ਵੀ ਲੱਗਦਾ ਹੋਵੇ, ਮੈਂ ਉਸ ਚੀਜ਼ ਦੀ ਵੀ ਬੇਅਦਬੀ ਮੰਨਦਾ ਜੀ।
ਚਲੋ ਸੰਜੀਵ ਸ਼ਰਮਾ ਜੀ, ਤੁਸੀਂ ਸਾਨੂੰ ਪੂਰੀ ਜਾਣਕਾਰੀ ਦਿੱਤੀ ਵੀ ਸ਼ਿਵਰਾਤਰੀ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ, ਤੇ ਜਿਹੜਾ ਸਾਨੂੰ ਸਪੈਸ਼ਲ ਦੱਸਿਆ ਕਿ ਉਹ ਮਾਤਾ ਦੇ ਨੌ ਰੂਪਾਂ ਬਾਰੇ ਦੱਸਿਆ, ਮੈਨੂੰ ਵੀ ਨਹੀਂ ਇੰਨਾ ਗਿਆਨ ਸੀਗਾ, ਥੋੜ੍ਹਾ ਬਹੁਤਾ ਤੁਸੀਂ ਦੱਸਿਆ, ਦਰਸ਼ਕਾਂ ਨੂੰ ਪਤਾ ਲੱਗਿਆ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸਾਡੇ ਸੰਜੀਵ ਸ਼ਰਮਾ ਜੀ, ਤੇ ਜਿਨ੍ਹਾਂ ਨੇ ਸਾਨੂੰ ਮਹਾਸ਼ਿਵਰਾਤਰੀ ਤੇ ਅੱਜ ਪੂਰਾ ਆਪਣਾ ਵਿਚਾਰ ਸਾਂਝੇ ਕੀਤੇ, ਤਰਕ ਦਿੱਤਾ, ਕੁਝ ਗੱਲਾਂ ਅਜਿਹੀਆਂ ਦੱਸੀਆਂ ਜਿਹੜੀਆਂ ਕਿ ਸਾਨੂੰ ਵੀ ਨਹੀਂ ਪਤਾ ਸੀਗੀਆਂ। ਹਾਲਾਂਕਿ ਉਹਨਾਂ ਦਾ ਮੰਨਣਾ ਕਹਿਣਾ ਇਹ ਹੈ ਕਿ ਹਾਂ, ਇਹ ਅਸੀਂ ਵੀ ਮੰਨਦੇ ਹਾਂ ਕਿ ਜਿਹੜੀਆਂ ਸਾਡੇ ਸ਼ਿਵਜੀ ਭਗਵਾਨ ਦੀਆਂ ਫੋਟੋਆਂ ਜਾਂ ਹੋਰ ਗੁਰੂ ਦੇਵੀ ਦੇਵਤੇ ਫੋਟੋਆਂ ਨਸ਼ਿਆਂ ਦੇ ਪੈਕਟਾਂ ਉੱਪਰ ਲਗਾਈ ਜਾਂਦੀਆਂ, ਸਰਕਾਰਾਂ ਨੂੰ ਉਹਦੇ ਖਿਲਾਫ ਕਦਮ ਚੱਕਣਾ ਚਾਹੀਦਾ ਹੈ। ਤੇ ਅਸੀਂ ਵੀ ਆਪਣੇ ਸਰੋਤਿਆਂ ਨੂੰ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਠੀਕ ਹੈ, ਤੁਸੀਂ ਅੱਜ ਸ਼ੋਭਾ ਯਾਤਰਾ ਕੱਲ੍ਹ ਵੀ ਨਿਕਲੀ, ਅੱਜ ਵੀ ਕੱਢ ਰਹੇ ਹੋ, ਤਿਉਹਾਰ ਮਨਾ ਰਹੇ ਹੋ, ਇੱਕ ਤਿਉਹਾਰ ਵਾਂਗ ਮਨਾਓ, ਠੀਕ ਹੈ। ਭੰਗ ਦਾ ਜੋ ਹੈਗਾ ਸੇਵਨ ਉਹ ਉਨਾ ਕਰੋ ਜਿੰਨਾ ਕਿ ਤੁਸੀਂ ਕਰ ਸਕਦੇ ਹੋ, ਕੋਈ ਹੁੱਲੜਬਾਜ਼ੀ ਨਹੀਂ ਹੋਣੀ ਚਾਹੀਦੀ, ਕਿਉਂਕਿ ਉੱਥੇ ਸਾਡੇ ਧੀਆਂ ਭੈਣਾਂ ਵੀ ਉੱਥੇ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੁੰਦੀਆਂ, ਤਾਂ ਅਸੀਂ ਨਹੀਂ ਚਾਹੁੰਦੇ ਕਿ ਜਿਹੜੇ ਲੋਕਾਂ ਦੀ ਧਾਰਮਿਕ ਆਸਥਾ ਹੈ ਉਹਦਾ ਨਾਲ ਕੋਈ ਖਿਲਵਾੜ ਹੋਵੇ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਆਪਣਾ ਇਹ ਅੱਜ ਦਾ ਜਿਹੜਾ ਤਿਉਹਾਰ ਹੈ, ਸਾਲ ਬਾਅਦ ਆਉਂਦਾ ਹੈ, ਇਹਨੂੰ ਬੜੇ ਹੀ ਖੁਸ਼ੀਆਂ ਦੇ ਨਾਲ ਮਨਾਓ, ਆਪਣੇ ਘਰ ਵਿੱਚ ਰਹੋ। ਜੇਕਰ ਤੁਸੀਂ ਬਾਹਰ ਜਾਂਦੇ ਹੋ ਤਾਂ ਕੋਈ ਅਜਿਹੀ ਗੱਲ ਨਾ ਕਰੋ ਕਿ ਦੂਸਰਿਆਂ ਨੂੰ ਕੋਈ ਦੁੱਖ ਤਕਲੀਫ ਹੋਵੇ। ਸੋ ਦੋਸਤੋ, ਇਹ ਸਾਡਾ ਅੱਜ ਮਹਾਸ਼ਿਵਰਾਤਰੀ ਤੇ ਲਾਈਵ ਟੈਲੀਕਾਸਟ ਸੀਗਾ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਮੁੱਦਾ ਲੈ ਕੇ। ਉਦ ਤੱਕ ਦੋਸਤੋ ਮੈਨੂੰ ਦਿਓ ਇਜਾਜ਼ਤ, ਧੰਨਵਾਦ।